ਅਸੀਂ ਮੌਜੂਦ ਹਾਂ ਜੀ ਇਸ ਟਾਈਮ ਨਿਹਾਲਾ ਲਵੇਰਾ ਦੇ, ਜਿਹਦੇ ਵਿੱਚ ਤੁਹਾਨੂੰ ਦਿਖਾ ਦਿੰਨੇ ਆ ਕਿ ਇੱਥੇ ਜਿਹੜੇ ਨਿਹਾਲਾ ਲਵੇਰਾ 'ਚ ਸਰਦਾਰ ਸਾਬਕਾ ਐਮਐਲਏ ਸਰਦਾਰ ਪਿੰਕੀ ਜਿਹੜੇ ਨੇ, ਪਰਮਿੰਦਰ ਸਿੰਘ ਪਿੰਕੀ, ਉਹ ਵੀ ਆਏ ਨੇ ਔਰ ਬੋਟ ਰਾਹੀਂ ਜਿਹੜੇ ਨੇ, ਬੋਟ ਵੀ ਇਹਨਾਂ ਨੇ ਜਿਹੜੀ ਹੈ ਇਹਨਾਂ ਨਿਹਾਲਾ ਲਵੇਰਾ 'ਚ ਦਿੱਤੀ ਹੈ। ਉਹਦੇ ਨਾਲ ਨਾਲ 2000 ਜਿਹੜੀਆਂ ਕਿੱਟਾਂ ਉਹ ਵੰਡੀਆਂ ਨੇ ਇਹਨਾਂ ਨੇ ਔਰ ਗਏ ਨੇ ਲੋਕਾਂ ਦੇ ਘਰਾਂ ਤੀਕਰ ਅੱਜ ਕੀ ਜਾਇਜ਼ਾ ਲੈਣ ਵੀ ਕੀ ਉੱਥੇ ਹਾਲਾਤ ਨੇ ਲੋਕਾਂ ਦੇ ਬਣੇ ਹੋਏ ਨੇ। ਤੁਸੀਂ ਆਸ-ਪਾਸ ਦੀਆਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਪਾਣੀ ਜਿਹੜਾ ਕਿੰਨਾ ਕਿੰਨਾ ਆਸ-ਪਾਸ ਹਾਲੇ ਵੀ ਜਿਹੜਾ ਇੱਥੇ ਮੌਜੂਦ ਹੈ। ਫਿਲਹਾਲ ਜਿਹੜਾ ਪਾਣੀ ਹੈ ਉਹ ਘਟਿਆ ਜ਼ਰੂਰ ਹੈ, ਲੇਕਿਨ ਪਾਣੀ ਜਿਹੜਾ ਇੱਥੇ ਕਾਫੀ ਜ਼ਿਆਦਾ ਖੜਿਆ। ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਇਹ ਛੋਟੇ ਛੋਟੇ ਬੱਚੇ ਆ ਜਿਹੜੇ ਕਿ ਉੱਥੋਂ ਪਾਰ ਕਰਕੇ ਜਿਹੜੇ ਉਹ ਆਏ ਨੇ। ਇੱਕ ਗੁੜੀਆ ਤੁਸੀਂ ਦੇਖ ਰਹੇ ਹੋ ਸਮਾਨ ਚੱਕੀ ਹੋਈ ਹੈ ਗੁੜੀਆ ਨੇ, ਇਹ ਵੀ ਉੱਥੋਂ ਹੀ ਆਈ ਹੈ। ਇਹ ਬੱਚੇ ਨਿੱਕੇ ਨਿੱਕੇ ਨੇ ਜਿਹੜੇ ਕਿ ਇੱਥੋਂ ਪਾਰ ਕਰਕੇ ਆਉਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਰਾਹੀਂ ਕਿ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਨਿਹਾਲਾ ਲਵੇਰਾ ਦੀਆਂ। ਲਗਾਤਾਰ ਜਿਹੜੇ ਹੱਲੇ ਵੀ ਪਾਣੀ ਦਾ ਪੱਧਰ ਇੱਥੇ ਘਟਿਆ ਜ਼ਰੂਰ ਹੈ, ਲੇਕਿਨ ਹੱਲੇ ਵੱਧ ਹੈ। ਮੈਂ ਰਿਕੁਐਸਟ ਕਰਾਂ ਕੈਮਰਾਮੈਨ ਨੂੰ ਵੀ ਇੱਕ ਵਾਰੀ ਦਿਖਾਣ ਵੀ ਉਹ ਜਿਹੜੀ ਸਾਹਮਣੇ ਸਾਨੂੰ ਇੱਕ ਦੁਕਾਨ ਜਾਂ ਕੁਝ ਨਜ਼ਰ ਆ ਰਹੀ ਹੈ, ਉੱਥੇ ਇੱਕ ਗ੍ਰੀਨ ਜਿਹਾ ਸਾਈਨ ਬਣਿਆ ਹੈ, ਜਿਹੜਾ ਕਿ ਪਾਣੀ ਥੱਲੇ ਉਤਰਨ ਦਾ ਨਿਸ਼ਾਨ ਹੈ। ਫੁੱਟ ਪਾਣੀ ਕਰੀਬ ਕਰੀਬ ਘਟਿਆ ਹੈ, ਪਰ ਹੱਲੇ ਵੀ ਇਹਨਾਂ ਦੇ ਵਿੱਚ ਪਾਣੀ ਜਿਹੜਾ ਬਹੁਤ ਜਿਹੜਾ ਮੌਜੂਦ ਹੈ। ਫਿਲਹਾਲ ਜਿਹੜਾ ਲੋਕ ਨੇ ਆਪਸ ਦੇ ਵਿੱਚ ਮਿਲ ਜੁਲ ਕੇ ਹੀ, ਜਿਵੇਂ ਯੂਪੀ ਤੋਂ ਲੋਕ ਆਏ ਨੇ ਉਹ ਮਦਦ ਕਰ ਰਹੇ ਨੇ, ਪੰਜਾਬੀ ਭਰਾ ਜਿਹੜੇ ਆਪਣੇ ਆ ਉਹ ਮਦਦ ਕਰ ਰਹੇ ਨੇ, ਆਸ-ਪਾਸ ਦੇ ਲੋਕ ਜਿਹੜੇ ਉਹ ਮਦਦ ਕਰ ਰਹੇ, ਜਾਂ ਨੁਮਾਇੰਦੇ ਜਿਹੜੇ ਆਉਂਦੇ ਨੇ ਸਰਕਾਰਾਂ ਦੇ ਜਾਂ ਓਪੋਜੀਸ਼ਨ ਵਾਲੇ ਉਹ ਆ ਰਹੇ ਨੇ, ਉਹ ਮਦਦ ਕਰ ਰਹੇ ਨੇ ਔਰ ਲੋਕ ਜਿਹੜੇ ਨੇ ਆਪਣੀ ਮਦਦ ਆਪ ਹੀ ਕਰ ਰਹੇ ਨੇ। ਫਿਲਹਾਲ ਪਾਣੀ ਦੀ ਜਿਹੜੀ ਇੱਥੇ ਸਥਿਤੀ ਹੈ ਉਹ ਜ਼ਿਆਦਾ ਹੈਗੀ ਹੈ। ਤਸਵੀਰਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਿੰਦੇ ਆ ਵੀ ਜਿਹੜੀਆਂ ਬੋਟ ਹੈ ਪਾਣੀ ਦੇ ਵਿੱਚ ਇਸ ਤਰ੍ਹਾਂ ਚੱਲ ਰਹੀਆਂ ਨੇ ਔਰ ਬੋਟ ਦੇ ਥਰੂ ਹੀ ਜਿਹੜਾ ਆਉਣ ਜਾਣ ਹੋ ਰਿਹਾ, ਸਮਾਨ ਜਿਹੜਾ ਵੰਡਿਆ ਜਾ ਰਿਹਾ ਹੈ। ਲਗਾਤਾਰ ਜਿਹੜੀ ਹੈ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਜੁੜੇ ਰਿਹਾ ਜੇ ਤੁਸੀਂ ਸੱਚ ਹੱਕ ਚੈਨਲ ਦੇ ਨਾਲ, Sach Haq Di Awaz ਚੈਨਲ ਦੇ ਨਾਲ ਹਮੇਸ਼ਾ ਤੁਸੀਂ ਜੁੜੇ ਰਿਹਾ ਜੇ। ਪਲ ਪਲ ਦੀ ਖਬਰ ਜਿਹੜੀ ਹੈ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਹੋਰ ਵੀ ਜਗ੍ਹਾ ਤੇ ਜਾ ਕੇ ਦਿਖਾਉਂਦੇ ਆ ਵੀ ਉੱਥੋਂ ਦੇ ਹਾਲਾਤ ਜਿਹੜੇ ਨੇ ਉਹ ਕੀ ਨੇ।
ਟਾਈਮ ਬਾਉਂਡ ਕਹਿੰਦੇ ਇੰਨੇ ਦਿਨਾਂ 'ਚ ਦੇ ਕੇ ਜਾਵਾਂਗੇ। ਪੰਜਾਬ ਦਾ ਕਿਸਾਨ, ਪੰਜਾਬ ਦਾ ਹਰ ਇੱਕ ਇੱਕ ਬੱਚਾ ਹਿੰਦੁਸਤਾਨ ਦੇ ਨਾਲ ਖੜਾ ਖੜਾ ਰਹੇਗਾ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਹਿੰਦੁਸਤਾਨ ਸਾਡਾ ਇੱਕ ਹੈ। ਪ੍ਰਧਾਨ ਮੰਤਰੀ ਜੀ ਨੂੰ ਚਾਹੀਦਾ ਹੈ ਕਿ ਇੱਥੇ ਆ ਰਹੇ ਨੇ, ਇਹਨਾਂ ਨੂੰ ਹੁਣ ਡੀਜ਼ਲ ਦੀ ਜ਼ਰੂਰਤ ਪਊਗੀ 2-3 ਮਹੀਨਿਆਂ ਵਾਸਤੇ, ਉਹ ਨੋ ਪ੍ਰੋਫਿਟ ਨੋ ਲਾਸ ਦੇ ਉੱਪਰ ਇਹਨਾਂ ਨੂੰ ਦੇਣਾ ਚਾਹੀਦਾ। ਇਹਨਾਂ ਦੇ ਕਾਰਡ ਬਣੇ ਹੋਏ ਆ, ਇਹਨਾਂ ਦੇ ਰਾਸ਼ਨ ਕਾਰਡ ਬਣੇ ਹੋਏ ਆ, ਇਹਨਾਂ ਦਾ ਆਇਡੈਂਟੀ ਕਾਰਡ ਬਣਿਆ ਹੋਇਆ, ਇਹਨਾਂ ਦਾ ਆਧਾਰ ਕਾਰਡ ਬਣਿਆ ਹੋਇਆ। ਜਿੰਨੇ ਵੀ ਕਿਸਾਨ ਹੈਗੇ ਆ, ਜੇ ਉਹਦੇ ਤੋਂ ਜਿਹੜਾ ਹੈ ਪ੍ਰੋਫਿਟ ਛੱਡ ਦੇਣ, ਉਹ ਤੇ ਜੀਐਸਟੀ ਛੱਡ ਦੇਣ, ਉਹ ਡੀਜ਼ਲ ਇਹਨਾਂ ਨੂੰ 40-50 ਰੁਪਏ ਮਿਲੂਗਾ, ਉਹਦੇ ਨਾਲ ਬੜੀ ਰਾਹਤ ਮਿਲ ਜੂਗੀ।
ਨੇਤਾ ਜੀ, ਅੱਜ ਤੁਸੀਂ ਇਸ ਏਰੀਏ ਵਿੱਚ ਆਏ ਹੋ, ਦੱਸਿਆ ਜਾ ਰਿਹਾ ਕਿ ਬੋਟ ਵੀ ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਜਿਹੜਾ ਹੈ ਕਿ ਕੁਝ ਰਾਹਤ ਸਮੱਗਰੀ ਵੀ ਦੇਣ ਪਹੁੰਚੇ ਹੋ।
ਦੇਖੋ, ਗੱਲ ਇਹ ਹੈ ਕਿ ਅਸੀਂ ਤਾਂ ਇਹ ਕੰਮ ਲੱਗੇ ਹੀ ਹੋਏ, ਜੋ ਤਿਲ ਫੁੱਲ ਹੈਗਾ ਆ, ਅਸੀਂ ਕਿੱਟਾਂ ਬਣਾਈਆਂ ਨੇ, ਇਹਦੇ 'ਚ 13 ਤਰ੍ਹਾਂ ਦੀਆਂ ਦਵਾਈਆਂ ਨੇ।
ਇਹਦੇ 'ਚ ਪੰਜ ਬ੍ਰਸ਼ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਦੋ ਮੋਮਬੱਤੀਆਂ ਵੀ ਹੈ, ਆਹ ਮੋਮਬੱਤੀਆਂ ਵੀ ਤੁਸੀਂ ਦੇਖ ਸਕਦੇ ਹੋ।
ਬਿਲਕੁਲ, ਤੁਸੀਂ ਜ਼ਰੂਰਤਮੰਦ ਜਿਹੜਾ ਸਮਾਨ ਹੈ ਉਹ ਸਾਰਾ ਦੇ ਰਹੇ ਹੋ।
ਇਹਦੇ ਵਿੱਚ ਬੱਚਿਆਂ ਨੂੰ ਹਾਂਜੀ, ਲੇਡੀਜ਼ ਵਾਸਤੇ ਵੀ ਅਸੀਂ ਦੇ ਰਹੇ ਹਾਂ, ਸੈਨੇਟਰੀ ਪੈਡਸ ਵੀ ਦੇ ਰਹੇ ਹਾਂ। ਕਿ ਸਾਡਾ ਪਰਿਵਾਰ ਹੈ। ਇਸ ਕਰਕੇ ਕਹਿਣ ਦਾ ਮਤਲਬ ਇਹ ਹੈ ਕਿ ਫਿਰੋਜ਼ਪੁਰ ਦਾ ਹਰੇਕ ਆਦਮੀ, ਇੱਕ ਇੱਕ ਬੱਚਾ ਇਸ ਕੰਮ ਤੇ ਲੱਗਿਆ ਹੋਇਆ ਹੈ।
ਮੋਟਰ ਬੋਟ ਵੀ ਦੇ ਰਹੇ ਹੋ ਸਰ?
ਮੋਟਰ ਬੋਟ ਅੱਜ ਦੇ ਰਹੇ ਹਾਂ ਜੀ, ਅਸੀਂ ਲੈ ਕੇ ਆਏ ਸਾਡੇ ਦੋਸਤ, ਉਹ ਤੁਹਾਨੂੰ ਹੁਣੇ ਦਿਖਾ ਦਿੰਦੇ ਹਾਂ। ਜਿਹੜੇ ਮੈਂ ਤਾਂ ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਕਰਾਂਗਾ, ਤੁਹਾਡੀ ਬਾਈਟ ਚੱਲਦੀ ਨਹੀਂ, ਜੋ ਤੁਸੀਂ ਸਾਡਾ ਸਾਥ ਦਿੱਤਾ, ਜੋ ਪੰਜਾਬ ਦਾ ਸਾਥ ਦਿੱਤਾ, ਅਸੀਂ ਧੰਨਵਾਦੀ ਹਾਂ। ਮੈਂ ਪੰਜਾਬ ਦੀਆਂ ਐਨਜੀਓਸ, ਚਾਹੇ ਉਹ ਡੇਰਾ ਰਾਧਾ ਸੁਆਮੀ ਹੋਵੇ, ਚਾਹੇ ਕੋਈ ਡੇਰਾ ਹੋਵੇ, ਐਸਜੀਪੀਸੀ ਹੋਵੇ, ਸਾਰੇ ਕੰਮ ਕਰ ਰਹੇ, ਐਨਜੀਓਸ ਕੰਮ ਕਰ ਰਹੀਆਂ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੇਰੇ ਜਿਹੜੇ ਯੰਗਸਟਰ ਦੋਸਤ ਭਰਾ ਜਿਹੜੇ ਆਏ ਨੇ ਸਾਰੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਕਮਾਲ ਕਰਤੀ ਉਹਨਾਂ ਨੇ, ਤੁਸੀਂ ਵੀ ਕਮਾਲ ਕਰਦੇ ਹੋ, ਪਰ ਜਿਹੜੀ ਸਰਕਾਰ ਹੈ ਉਹਨਾਂ ਦੇ ਕੰਨਾਂ ਦੇ ਵਿੱਚ ਜੂੰ ਨਹੀਂ ਸਰਕਦੀ।
ਨਹੀਂ ਤਾਂ 60,000 ਰੁਪਏ ਦੀ ਸਿਰਫ ਡਿਮਾਂਡ ਕੀਤੀ ਜਾ ਰਹੀ ਵੀ ਕੇਂਦਰ ਤੋਂ ਦਵੇ, ਸਰਕਾਰ ਕਰ ਰਹੀ ਹੈ 60,000 ਕਰੋੜ, ਲੇਕਿਨ ਆਪਣਾ ਕੁਝ ਵੀ ਇਹਨਾਂ ਨੇ ਅਨਾਉਂਸ ਨਹੀਂ ਕੀਤਾ ਵੀ ਅਸੀਂ ਪੰਜਾਬ ਸਰਕਾਰ ਕੀ ਕਰ ਰਹੀ ਹੈ। ਸੈਂਟਰ ਤੋਂ ਮੰਗੀ ਜਾਂਦੀ ਜੀਐਸਟੀ ਬਸ ਹੋਰ।
ਤੁਸੀਂ ਉਹ ਗੱਲ ਕਹਿ ਰਹੇ ਹੋ, 60,000 ਦੀ ਗੱਲ ਕਰ ਰਹੇ, ਮੈਂ ਤਾਂ ਤੁਹਾਨੂੰ ਦਿਖਾਇਆ ਵੀ ਜਿਹੜੇ ਪੈਸੇ ਇਹਨਾਂ ਕੋਲੇ ਪਏ ਉਹ ਨਹੀਂ ਵਰਤ ਪਾ ਰਹੇ। ਕਿਉਂ ਨਹੀਂ ਵਰਤ ਪਾ ਰਹੇ? ਚਿੱਠੀ ਆਈ ਹੋਈ ਹੈ, ਇਹਦੇ 'ਚ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਹੈ। ਜੇ ਮੁੱਖ ਮੰਤਰੀ ਬਿਮਾਰ ਹੋ ਗਏ, ਦੂਜੀ ਟੀਮ ਤਾਂ ਹੈ ਯਾਰ।
ਨੇਤਾ, ਕਿਤੇ ਲੱਗਦਾ ਨਹੀਂ ਹੈ
ਕੋਈ ਬੰਦਾ ਬਿਮਾਰ ਹੋ ਗਿਆ ਤਾਂ ਕੋਈ ਗੱਲ ਨਹੀਂ, ਇਹਨਾਂ ਦੀ ਦੂਜੀ ਟੀਮ ਵੀ, ਦੂਜੀ ਟੀਮ ਨੂੰ ਕੰਮ ਕਰਨਾ ਚਾਹੀਦਾ, ਆਉਣਾ ਚਾਹੀਦਾ। ਇਹ ਤਿੰਨ ਤਿੰਨ ਮੰਤਰੀ ਇੱਥੇ ਆਉਂਦੇ ਨੇ, ਮਾਫ ਕਰਿਓ, ਉੱਥੇ ਬੋਟਾਂ 'ਚ ਬੈਠ ਕੇ ਆਪਦੀਆਂ ਫੋਟੋਆਂ ਖਿਚਾ ਕੇ ਚਲੇ ਜਾਂਦੇ, ਇਹ ਕੋਈ ਗੱਲ ਥੋੜੀ ਹੈ ਯਾਰ।
ਨੇਤਾ, ਕਿਤੇ ਲੱਗਦਾ ਨਹੀਂ ਹੈ ਕਿ ਜਿਹੜੀ ਪੰਜਾਬ ਸਰਕਾਰ ਬੇਫਿਕਰੀ ਹੋ ਗਈ ਹੈ ਕਿ ਜਿਵੇਂ ਨੌਜਵਾਨ ਸਮਾਜ ਸੇਵੀ ਜਿਹੜੀ ਅੱਗੇ ਆ ਗਿਆ ਹੈ, ਉਹਨੂੰ ਲੈ ਕੇ ਬੇਫਿਕਰੀ ਹੋ ਗਈ ਹੈ? ਕਿਉਂਕਿ ਪੰਜਾਬ ਨੂੰ ਤਾਂ ਇਹ ਨੌਜਵਾਨ ਸਾਮੀ ਬੈਠੇ ਹੈ, ਇੱਥੋਂ ਦੇ ਲੋਕ ਸਾਮੀ ਬੈਠੇ ਹੈ, ਸਰਕਾਰ ਤਾਂ ਕਿਤੇ ਦਿਖ ਨਹੀਂ ਰਹੀ।
ਦੇਖੋ, ਮੈਂ ਤੁਹਾਨੂੰ ਕਿਹਾ ਕਿ ਸਰਕਾਰ ਜਿਹੜੀ ਹੈਗੀ ਹੈ ਬੈਕਫੁੱਟ ਤੇ ਆ ਗਈ ਹੈ, ਕਿਉਂਕਿ ਜਿਹੜਾ ਪਾਣੀਆਂ ਦੇ ਬੰਨ ਲਾਏ ਆ, ਆਹ ਫਿਰੋਜ਼ਪੁਰ ਦੇ ਵਿੱਚ ਕਿਹਨੇ ਲਾਏ ਆ? ਇਹ ਨੌਜਵਾਨਾਂ ਨੇ ਲਾਏ ਆ। ਆਹ ਸਾਡੇ ਯਾਰ ਆਏ ਨੇ, ਇਹਨਾਂ ਨੇ ਲਾਏ ਨੇ।
उत्तर प्रदेश से, यूपी से, मुजफ्फरनगर से लेकर आए।
ਇਹ ਮੁਜ਼ੱਫਰਨਗਰ ਤੋਂ ਦੋ ਟਰਾਲੀਆਂ ਲੈ ਕੇ ਆਏ ਆ। ਇਉਂ ਹੀ ਸਾਡੇ ਕ੍ਰਿਸਚਨ ਭਰਾ ਆਏ ਆ, ਹਿੰਦੂ ਭਰਾ ਆਏ ਨੇ। ਹਿੰਦੁਸਤਾਨ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਇੱਕ ਹੈ।
ਨਹੀਂ, ਬਾਕੀ ਦਾ
ਇੱਕ ਮੁੱਖ ਮੰਤਰੀ ਦੇ ਬ੍ਰਦਰ ਵੱਲੋਂ ਇੱਕ ਸਵਾਲ ਚੁੱਕਿਆ ਜਾ ਰਿਹਾ ਕਿ 250 ਜਿਹੜੇ ਹੈ ਕਰੋੜ ਦੀ ਜਿਹੜੀ ਫੰਡ ਲਗਾਤਾ ਬੰਨਾਂ ਨੂੰ ਮਜ਼ਬੂਤ ਸਾਫ਼ ਸਫਾਈ ਕਰਨ ਦਾ ਲੈ ਕੇ, ਨਾਲਿਆਂ ਦੀ ਸਫਾਈ ਉਹ ਤਾਂ ਹੋਈ ਨਹੀਂ ਹੈ, ਫੰਡਿੰਗ ਪੈ ਗਈ।
ਜਿਹੜੇ ਨਾਲਿਆਂ ਦੀ ਸਫਾਈ ਨਹੀਂ ਹੋਈ।
ਦੇਖੋ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ, ਮੈਂ ਤਾਂ ਤੁਹਾਨੂੰ ਕਹਿ ਰਿਹਾ ਕਿ ਜਿਹੜੀ ਹੈ ਬੜੀ ਵੱਡੀ ਨਲਾਇਕੀ ਹੈਗੀ ਹੈ। ਪਹਿਲਾਂ ਤਾਂ ਮੈਂ ਰਣਜੀਤ ਸਾਗਰ ਡੈਮ ਦੀ ਗੱਲ ਦੱਸੀ ਹੈ, ਉਸ ਤੋਂ ਬਾਅਦ ਜਿਹੜਾ ਮੌਸਮ ਵਿਭਾਗ ਹੈਗਾ, ਹਰੇਕ ਕੋਲੇ ਮੋਬਾਈਲ ਹੈਗਾ, ਦੇਖਦੇ ਹਾਂ ਅਸੀਂ, ਠੀਕ ਹੈ ਜੀ। ਉਹਦੇ ਵਿੱਚੋਂ ਕਹਿ ਰਹੇ ਸੀ ਕਿ ਐਤਕੀ ਪਾਣੀ ਬੜਾ ਆਊਗਾ, ਪਾਣੀ ਬੜਾ ਆਊਗਾ, ਕਿਸੇ ਨੇ ਧਿਆਨ ਕਿਉਂ ਨਹੀਂ ਦਿੱਤਾ? ਉਹ ਜ਼ਿੰਮੇਵਾਰੀ ਉਹਨਾਂ ਦੀ ਹੈ। ਫਿਰ ਜਿਹੜਾ ਸਾਡਾ ਇੱਕ ਵਿਭਾਗ ਹੈਗਾ।